Sankat mochan channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਬਹੁਤ ਇੰਪੋਰਟੈਂਟ ਵਿਸ਼ਾ, ਸੰਗਤ ਦੇ ਬਹੁਤ ਸਵਾਲ ਸਨ ਕਿ ਧੰਨ ਦੀ ਪ੍ਰਾਪਤੀ ਹੋ ਜਾਏ, ਕੋਈ ਐਸਾ ਸ਼ਬਦ ਜਿਹੜਾ ਹੈ ਉਹ ਜ਼ਰੂਰ ਦੱਸਿਓ। Sankat mochan shabad ਜਿਹੜਾ ਹੈ ਅੱਜ ਆਪ ਜੀ ਦੇ ਨਾਲ ਸਾਂਝ ਪਾਉਣੀ ਹੈ। ਗੁਰੂ ਕਿਰਪਾ ਸਦਕਾ ਆਪਾਂ ਇਸ ਨੂੰ ਵਿਚਾਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤਾਂ ਕਰਨ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, Sankat mochan ਇਹ ਜਿਹੜਾ ਸ਼ਬਦ ਹੈ ਆਪ ਜੀ ਦੇ ਨਾਲ ਆਪਾਂ ਸਾਂਝਾ ਕਰਨਾ ਹੈ। ਇਹ ਧੰਨ ਦੀ ਪ੍ਰਾਪਤੀ ਦੇ ਲਈ ਹੈ। ਬੇਅੰਤ ਧੰਨ ਪ੍ਰਾਪਤੀ ਜਿਹੜੀ ਹੈ ਉਹ ਇਸ ਦੇ ਨਾਲ ਹੁੰਦੀ ਹੈ। ਬੜੀ ਵੱਡੀ ਰਹਿਮਤ ਜਿਹੜੀ ਹੈ ਉਹ ਸਾਡੇ ਉੱਤੇ ਵਰਤਦੀ ਹੈ। ਗੁਰਮੁਖ ਪਿਆਰਿਓ, ਬੜੀ ਵੱਡੀ ਰਹਿਮਤ ਸਤਿਗੁਰ ਨੇ ਕੀਤੀ ਹੋਈ ਹੈ। ਸਾਧ ਸੰਗਤ ਜੀਓ, ਗੁਰੂ ਨੇ ਬੜੀ ਵੱਡੀ ਰਹਿਮਤ ਕੀਤੀ। ਜਿਨ੍ਹਾਂ ਜਿਨ੍ਹਾਂ ਨੇ ਇਹ ਸ਼ਬਦ ਦਾ ਨਿਰੰਤਰ ਜਾਪ ਕੀਤਾ ਹੈ, ਸਤਿਗੁਰ ਨੇ ਉਹਨਾਂ ਨੂੰ ਬੇਅੰਤ ਮਾਇਆ ਜਿਹੜੀ ਹੈ ਉਹ ਬਖਸ਼ਿਸ਼ ਕੀਤੀ ਹੈ। ਇਹ ਜਿਹੜਾ ਸ਼ਬਦ ਹੈ ਇਹਦਾ ਜਾਪ ਨਿਰੰਤਰ ਕਰਨਾ ਹੈ। 51 ਦਿਨ ਕਰਨਾ, 108 ਦਿਨ ਲਗਾਤਾਰ ਕਰਨਾ ਹੈ। ਧੰਨ ਦੀ ਪ੍ਰਾਪਤੀ ਹੋਵੇਗੀ, ਰੋਗਾਂ ਦੀ ਨਿਵਰਤੀ, ਪਾਪਾਂ ਦਾ ਨਾਸ਼ ਹੋਏਗਾ, ਸਰਬ ਮਨੋਰਥ ਪੂਰਨ ਹੋ ਜਾਣਗੇ ਤੇ ਗਿਆਨ ਦੀ ਜਿਹੜੀ ਹੈ ਬੜੀ ਵੱਡੀ ਪ੍ਰਾਪਤੀ ਹੋਣੀ ਹੈ। ਇਹ ਸ਼ਬਦ ਦਾ ਜਾਪ ਕੀਤਿਆਂ ਬੜੀ ਵੱਡੀ ਰਹਿਮਤ ਜਿਹੜੀ ਹੈ ਉਹ ਸਾਡੇ ਉੱਪਰ ਹੋ ਜਾਣੀ ਹੈ। ਬੜੀ ਵੱਡੀ ਕਿਰਪਾ ਜਿਹੜੀ ਹੈ ਉਹ ਸਤਿਗੁਰ ਨੇ ਕਰ ਦੇਣੀ ਹੈ। ਗੁਰਮੁਖ ਪਿਆਰਿਓ, ਆਪਾਂ ਇਹ ਸ਼ਬਦ ਦਾ ਜਾਪ ਨਿਰੰਤਰ ਕਰਨਾ ਹੈ। ਪਹਿਲਾਂ ਫਤਿਹ ਬੁਲਾਓ, ਆਪਾਂ ਇੱਕ ਵਾਰ ਸ਼ਬਦ ਦੀ ਆਰੰਭਤਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਭੈਰੋ ਮਹੱਲਾ ਪੰਜਵਾਂ। ਨਿਰਧਨ ਕੋ ਤੁਮ ਦੇਵੋ ਧਨਾ, ਅਨਕ ਪਾਪ ਜਾਹੇ ਨਿਰਮਲ ਮਨਾ। ਸਗਲ ਮਨੋਰਥ ਪੂਰਨ ਕਾਮ, ਭਗਤ ਆਪਣੇ ਕੋ ਦੇਵਹੁ ਨਾਮ। ਸਫਲ ਸੇਵਾ ਗੋਪਾਲ ਰਾਏ, ਕਰਨ ਕਰਾਵਨ ਹਾਰ ਸੁਆਮੀ, ਤਾਤੇ ਵਿਰਥਾ ਕੋਇ ਨ ਜਾਏ। ਰਹਾਉ। ਰੋਗੀ ਕਾ ਪ੍ਰਭ ਖੰਡਹੁ ਰੋਗ, ਦੁਖੀਏ ਕਾ ਮਿਟਾਵਹੁ ਪ੍ਰਭ ਸੋਗ। ਨਿਥਾਵੇ ਕੋ ਤੁਮ ਥਾਨ ਬੈਠਾਵਹੁ, ਦਾਸ ਆਪਣੇ ਕੋ ਭਗਤੀ ਲਾਵਹੁ। ਨਿਮਾਣੇ ਕੋ ਪ੍ਰਭ ਦਿੱਤੋ ਮਾਨ, ਮੂੜ ਮੁਗਧ ਹੋਏ ਚਤੁਰ ਸੁਗਿਆਨ। ਸਗਲ ਭਿਆਨ ਕਾ ਭਉ ਨਸੈ, ਜਨ ਆਪਣੇ ਕੈ ਹਰ ਮਨ ਵਸੈ। ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਤਤ ਗਿਆਨ ਹਰ ਅੰਮ੍ਰਿਤ ਨਾਮ। ਕਰ ਕਿਰਪਾ ਸੰਤ ਟਹਿਲੈ ਲਾਏ, ਨਾਨਕ ਸਾਧੂ ਸੰਗ ਸਮਾਏ।
ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਤਤ ਗਿਆਨ ਹਰ ਅੰਮ੍ਰਿਤ ਨਾਮ। ਕਰ ਕਿਰਪਾ ਸੰਤ ਟਹਿਲੈ ਲਾਏ, ਨਾਨਕ ਸਾਧੂ ਸੰਗ ਸਮਾਏ। ਪਿਆਰਿਓ, ਇਹ ਸ਼ਬਦ ਦਾ ਜਾਪ ਨਿਰੰਤਰ ਕਰਨਾ ਹੈ। ਸਤਿਗੁਰੂ ਕਿਰਪਾ ਕਰ ਦੇਣਗੇ, ਪਾਤਸ਼ਾਹ ਜੀ ਰਹਿਮਤ ਕਰ ਦੇਣਗੇ। ਐਸੀ ਕਿਰਪਾ ਸਤਿਗੁਰੂ ਨੇ ਬਖਸ਼ਿਸ਼ ਕਰਨੀ ਹੈ, ਐਸੀ ਰਹਿਮਤ ਸਤਿਗੁਰੂ ਨੇ ਬਖਸ਼ਿਸ਼ ਕਰਨੀ ਹੈ। ਬੇਅੰਤ ਧਨ ਦੀ ਜਿਹੜੀ ਹੈ ਉਹ ਸਤਿਗੁਰ ਨੇ ਸਾਨੂੰ ਪ੍ਰਾਪਤੀ ਕਰਵਾ ਦੇਣੀ ਹੈ। ਬਹੁਤ ਵੱਡੀ ਕਿਰਪਾ ਸਤਿਗੁਰੂ ਦੀ ਹੋ ਜਾਣੀ ਹੈ। ਪਿਆਰਿਓ, ਬੜੀ ਵੱਡੀ ਰਹਿਮਤ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਰਨੀ ਹੈ। ਕਿਸੇ ਗੱਲੋਂ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਸਤਿਗੁਰੂ ਜੀ ਐਸੀ ਕਿਰਪਾ ਕਰਕੇ ਸਾਨੂੰ ਨਿਵਾਜਣਗੇ। ਬੜੀ ਵੱਡੀ ਕਿਰਪਾ ਸਤਿਗੁਰ ਨੇ ਕਰ ਦੇਣੀ ਹੈ। ਪਿਆਰਿਓ, ਵਿਸ਼ਵਾਸ ਬਣਾ ਕੇ ਇਸ ਦਾ ਜਾਪ ਸ਼ਬਦ ਦਾ ਕਰਦੇ ਰਹਿਣਾ ਹੈ। ਸਤਿਗੁਰੂ ਨੇ ਕਿਰਪਾ ਕਰ ਦੇਣੀ ਹੈ। ਫਤਿਹ ਬੁਲਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।